ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਲ ਸਭ ਹਿਨ ਸੋ ਆਨੰਦ ਦੀਨਾ, ਜਥਾ ਉਚਿਤ ਤਉ ਆਦਰ ਕੀਨਾ। ਆਏ ਬਹਿੜਤੇ ਤਬੈ ਜਰਾਮਾ, ਸਭ ਹਿਨ ਸੋ ਮਿਲ ਕੀਨ ਪਰਨਾਮਾ।
ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਤਨ ਸਾਰ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲ ਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ। ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ, ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਫਤਿਹ।
ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਵਿਆਹ ਹੈ, ਸਗਾਈ ਉਹਨਾਂ ਦੀ ਕੀਤੀ ਗਈ ਸੁਲਤਾਨਪੁਰ ਬੇਬੇ ਨਾਨਕੀ ਜੀ ਅਤੇ ਭਾਈਆ ਜੈ ਰਾਮ ਜੀ ਵੱਲੋਂ ਬੜੇ ਧੂਮ ਧਾਮ ਦੇ ਨਾਲ ਉਹਨਾਂ ਦੀ ਸਗਾਈ ਕੀਤੀ ਗਈ, ਉਹਨਾਂ ਦਾ ਰੋਕਾ ਕੀਤਾ ਗਿਆ। ਉਸ ਤੋਂ ਬਾਅਦ ਸੱਦਾ ਆਇਆ ਸੀ ਰਾਏ ਭੋਏ ਦੀ ਤਲਵੰਡੀ, ਸਾਰੇ ਤਿਆਰੀ ਕੀਤੀ ਹੈ ਸਾਰਿਆਂ ਨੇ, ਚਾਲੇ ਪਾਏ ਨੇ, ਰਾਏ ਬੁਲਾਰ ਜੀ ਨੂੰ ਮਿਲ ਕੇ ਆਏ ਨੇ। ਤਾਂ ਰਸਤੇ ਦੇ ਵਿੱਚ ਜਦੋਂ ਜਾ ਰਹੇ ਨੇ, ਮੰਨ ਲਓ ਰਾਏ ਭੋਏ ਦੀ ਤਲਵੰਡੀ ਤੋਂ ਚੱਲ ਕੇ ਦੋ ਗੱਡੇ ਨੇ, ਤਕਰੀਬਨ ਚੌਵੀ ਪੱਚੀ ਜਣੇ ਨੇ, ਜਿਨ੍ਹਾਂ ਦਾ ਕਵੀ ਜੀ ਨੇ ਜ਼ਿਕਰ ਕੀਤਾ ਹੈ, ਚੌਵੀ ਪੱਚੀ ਜਣੇ ਦੋਵੇਂ ਗੱਡਿਆਂ ਤੇ। ਨਾਨਕਿਆਂ ਤੋਂ ਨਾਨੀ ਭਰਾਈ ਜੀ ਆਏ ਨੇ, ਨਾਨਾ ਜੀ ਆਏ ਨੇ, ਰਾਮਾ ਜੀ, ਅਤੇ ਇਹਨਾਂ ਦੇ ਮਾਮਾ ਜੀ ਜੀ ਕ੍ਰਿਸ਼ਨਾ ਜੀ, ਉਹ ਵੀ ਆਏ ਨੇ। ਬਾਕੀ ਨਾਨਕਿਆਂ ਦੇ ਹੋਰ ਸਰੀਕੇ ਕਬੀਲੇ ਦੇ ਨੇ, ਇਹਨਾਂ ਦੇ ਪਿੰਡ ਤੋਂ ਰਾਏ ਭੋਏ ਦੀ ਤਲਵੰਡੀ ਤੋਂ, ਉਹ ਵੀ ਸਰੀਕੇ ਚਾਚਾ ਜੀ, ਤਾਇਆ ਜੀ, ਕਾਫੀ ਜਿਹੜੇ ਨੇ ਸਰੀਕੇ ਦੇ ਸੀ ਆਏ ਨੇ। ਅਤੇ ਭਾਈ ਮਰਦਾਨੇ ਦਾ ਵੀ ਜ਼ਿਕਰ ਕੀਤਾ ਹੈ ਕਵੀ ਜੀ ਨੇ ਕਿ ਮਰਦਾਨਾ ਜੀ ਵੀ ਨਾਲ ਗਏ ਨੇ। ਤਾਂ ਹੁਣ ਜਦੋਂ ਸੁਲਤਾਨਪੁਰ ਦੇ ਵੱਲ ਰਵਾਨਗੀ ਹੋਈ ਹੈ, ਚੱਲੇ ਨੇ ਸਾਰੇ ਗੱਡਿਆਂ ਤੇ ਬਹਿ ਕੇ, ਤਾਂ ਆ ਰਸਤੇ ਦੇ ਵਿੱਚ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਨੇ ਪੁੱਛਿਆ ਹੈ ਸੁਆਮੀ ਜੀ ਮਹਿਤਾ ਕਾਲੂ ਜੀ ਨੂੰ ਕਿ ਸੁਆਮੀ ਜੀ, ਤੁਸੀਂ ਰਾਏ ਬੁਲਾਰ ਦੇ ਕੋਲ ਜਾ ਕੇ ਆਏ ਹੋ ਅਤੇ ਲਾਜ਼ਮੀ ਹੈ ਕਿ ਉਹਨਾਂ ਨੂੰ ਤੁਸੀਂ ਸੱਦਾ ਦਿੱਤਾ ਹੋਣਾ, ਇਨਵਾਈਟ ਕੀਤਾ ਹੋਣਾ ਕਿ ਤੁਸੀਂ ਚੱਲੋ ਸਾਡੇ ਨਾਲ, ਸਾਡੇ ਲਾਡਲੇ ਪੁੱਤਰ ਦਾ ਵਿਆਹ ਹੈ, ਅਤੇ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਨਾਲ ਲੈ ਕੇ ਆਏ? ਹਰ ਇੱਕ ਕੰਮ ਕਾਜ ਛੱਡ ਕੇ ਉਹਨਾਂ ਨੇ ਕਿਤਨੀ ਸਾਡੀ ਹੈਲਪ ਕੀਤੀ ਹੈ। ਜਦੋਂ ਵੀ ਕੋਈ ਗੱਲਬਾਤ ਹੁੰਦੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਮਣੇ ਖਲੋ ਜਾਂਦੇ ਸੀ, ਭਾਈ ਗੁਰੂ ਨਾਨਕ ਨੂੰ ਬੋਲਣ ਤੋਂ ਪਹਿਲਾਂ ਕੋਈ ਇਹ ਸਮਝਿਓ ਕਿ ਰਾਏ ਬੁਲਾਰ ਅੱਗੇ ਖਲੋਤਾ ਹੈ, ਨਾਨਕ ਦਾ ਦਾਸ ਅੱਗੇ ਖਲੋਤਾ ਹੈ। ਤਾਂ ਇੱਦਾਂ ਉਹਨਾਂ ਨੇ ਸਾਡੇ ਲਾਡਲੇ ਪੁੱਤਰ ਨੂੰ ਖੁਦਾ ਕਰਕੇ, ਅੱਲਾ ਕਰਕੇ ਮੰਨਿਆ ਹੈ, ਤਾਂ ਤੁਸੀਂ ਹੁਣ ਉਹਨਾਂ ਨੂੰ ਲੈ ਕੇ ਕਿਉਂ ਨਹੀਂ ਆਏ? ਤਾਂ ਪਿਤਾ ਜੀ ਕਹਿਣ ਲੱਗੇ ਕਿ ਭਗਵਾਨ ਨੇ, ਕਿ ਉਹਨੂੰ ਸੱਦਾ ਪਹਿਲਾਂ ਹੀ ਮਿਲਿਆ, ਕਿਉਂਕਿ ਜਿਹੜੇ ਲੋਕ ਆਏ ਸੀ ਇੱਥੇ ਆਉਂਦੇ ਸੀ ਤਾਂ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ, ਪਹਿਲਾਂ ਹੀ ਪਤਾ ਲੱਗ ਗਿਆ। ਉਹ ਕਹਿੰਦਾ ਪਲ ਪਲ ਦੀ ਖਬਰ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਮੈਨੂੰ, ਕਿਉਂਕਿ ਮੈਂ ਆਪਣੇ ਖੁਦਾ ਨੂੰ, ਆਪਣੇ ਅੱਲਾ ਨੂੰ ਜਿਵੇਂ ਯਾਦ ਕਰਦਾ, ਐਂ ਕਹਿੰਦੇ ਨਾਨਕ ਨੂੰ ਮੈਂ ਯਾਦ ਕਰਦਾ, ਤਾਂ ਉਹਨਾਂ ਦੀ ਹਰ ਇੱਕ ਖਬਰ ਰੱਖ ਰਿਹਾ ਹਾਂ ਮੈਂ ਕਿ ਮੇਰੇ ਨਾਨਕ ਨੂੰ ਕੋਈ ਬੁਰਾ ਭਲਾ ਨਾ ਕਹਿ ਦੇ, ਮੇਰੇ ਨਾਨਕ ਦਾ ਕੋਈ ਨਿਰਾਦਰ ਨਾ ਕਰ ਦੇ। ਤੇ ਐਦਾਂ ਕਰਕੇ ਮੈਂ ਉਹਨਾਂ ਦਾ ਧਿਆਨ ਰੱਖਦਾ ਹਾਂ ਕਿ ਉਹ ਧਿਆਨ ਪੂਰਾ ਰੱਖ ਰਹੇ ਨੇ। ਤਾਂ ਜਦੋਂ ਵਿਆਹ ਦੇ ਲਈ ਕਿਹਾ ਤਾਂ ਵਿਆਹ ਦੇ ਲਈ ਉਹਨਾਂ ਨੇ ਇਹ ਕਿਹਾ ਹੈ, ਮੇਰੇ ਵੱਲੋਂ ਜਿਤਨੀ ਧਨ ਦੌਲਤ ਤੁਹਾਨੂੰ ਚਾਹੀਦੀ ਹੈ ਮੈਂ ਦੇਵਾਂਗਾ, ਜੋ ਸਾਜੋ ਸਮਾਨ ਚਾਹੀਦਾ ਤੁਹਾਨੂੰ ਮੈਂ ਤੁਹਾਨੂੰ ਦੇਵਾਂਗਾ। ਅਤੇ ਇਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਮੰਨ ਲਓ ਵਿਆਹ ਜਿਹੜਾ ਹੈ, ਲੋਕ ਖੜ੍ਹ ਖੜ੍ਹ ਕੇ ਵੇਖਣ, ਇੱਦਾਂ ਦਾ ਵਿਆਹ ਅਸੀਂ ਨਾਨਕ ਦਾ ਕਰਨਾ ਹੈ, ਸਾਡੇ ਅੱਲਾ ਦਾ, ਸਾਡੇ ਖੁਦਾ ਦਾ ਵਿਆਹ ਇੱਦਾਂ ਦਾ ਕਰਨਾ ਹੈ ਕਿ ਭਗਵਾਨ ਨੇ ਉਹਨੇ ਇਹ ਕਿਹਾ ਹੈ, ਮਾਇਆ ਵੀ ਬੜੀ ਕਿਹਾ, ਲੈ ਕੇ ਵੀ ਆਇਆ ਕਿ ਲੈ ਕੇ ਜਾ ਮਾਇਆ, ਪਰ ਮੈਂ ਇਨਕਾਰ ਕਰ ਦਿੱਤਾ ਕਿ ਹਾਕਮ ਜੀ, ਰਾਏ ਬੁਲਾਰ ਜੀ, ਮੇਰੇ ਇਕਲੌਤਾ ਪੁੱਤਰ ਹੈ, ਮੇਰੀ ਇਤਨੀ ਧਨ ਦੌਲਤ ਹੈ, ਰੱਬ ਨੇ ਪੈਲੀ ਦਿੱਤੀ ਹੈ, ਘਰ-ਬਾਰ ਚੰਗਾ ਹੈ ਅਤੇ ਚੰਗੀ ਨੌਕਰੀ ਕਰਦਾ ਰਿਹਾ ਮਾਂ, ਪਟਵਾਰੀ ਦੀ ਨੌਕਰੀ ਸੀ, ਮਾਇਆ ਬੜੀ ਜੋੜੀ ਹੈ, ਮੈਂ ਕਾਹਦੇ ਵਾਸਤੇ ਜੋੜੀ ਹੈ? ਆਪਣੇ ਧੀਆਂ ਪੁੱਤਰਾਂ ਦੇ ਲਈ ਜੋੜੀ ਹੈ। ਇਕਲੌਤਾ ਮੇਰਾ ਪੁੱਤਰ ਹੈ, ਉਹਦਾ ਵਿਆਹ ਹੈ, ਤਾਂ ਉਹ ਤੋਂ ਨਹੀਂ ਵਾਰਾਂਗਾ, ਫਿਰ ਵਾਰਾਂਗਾ ਕਿਤੋਂ ਮੈਂ? ਅੱਗੇ ਪਰਿਵਾਰ ਵਧੇਗਾ, ਵਿਆਹ ਹੋਵੇਗਾ ਮੇਰੇ ਪੁੱਤਰ ਦਾ, ਪੋਤੇ ਪੋਤਰੀਆਂ ਆਉਣਗੀਆਂ, ਉਹ ਬਾਅਦ ਦੀ ਗੱਲ ਹੈ, ਬੁਢੇਪਾ ਤਾਂ ਹੁਣ ਆ ਗਿਆ ਨਾ, ਵੇਖਾਂਗੇ ਜਾਂ ਨਹੀਂ ਵੇਖਾਂਗੇ। ਪਰ ਮੈਂ ਆਪਣੇ ਲਾਡਲੇ ਪੁੱਤਰ ਦੇ ਲਈ ਜਿਹੜੀ ਧਨ ਦੌਲਤ ਇਕੱਠ ਕੀਤੀ ਹੈ, ਉਹ ਮੈਂ ਆਪਣੇ ਪੁੱਤਰ ਤੋਂ ਹੁਣ ਵਾਰ ਦੇਣੀ ਹੈ। ਰਾਏ ਬੁਲਾਰ ਕਹਿੰਦਾ ਮੈਂ ਫਿਰ ਕੀ ਖਿਦਮਤ ਕਰ ਸਕਦਾ ਹਾਂ, ਤੁਹਾਡੇ ਲਾਲ ਦੀ ਕੀ ਸੇਵਾ ਕਰ ਸਕਦਾ ਹਾਂ? ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਜੀ ਕਹਿਣ ਲੱਗੇ, ਬਸ ਉਹਨਾਂ ਦੀ ਖਿਦਮਤ ਇਹੀ ਹੈ ਕਿ ਜੋ ਤੁਸੀਂ ਵਿਆਹ ਚੱਲੋ, ਬਸ ਇਹੀ ਸੇਵਾ ਹੋਵੇਗੀ ਕਿ ਉੱਥੇ ਦਾ ਜਿਹੜਾ ਦੌਲਤ ਖਾਂ ਨਵਾਬ ਹੈ ਉਹ ਵੀ ਸੇਵਕ ਬਣਿਆ ਮੇਰੇ ਲਾਲ ਦਾ, ਤੁਸੀਂ ਚੱਲੋਗੇ ਤਾਂ ਦੋ ਨਵਾਬ ਹੋਣਗੇ, ਠਾਠ ਬਾਠ ਦੇ ਨਾਲ ਮੇਰੇ ਪੁੱਤਰ ਦਾ ਵਿਆਹ ਹੋਣਾ ਹੈ, ਸ਼ਾਹੀ ਵਿਆਹ ਹੋਣਾ ਹੈ ਮੇਰੇ ਪੁੱਤਰ ਦਾ। ਅਤੇ ਦੋਵੇਂ ਨਵਾਬ ਜਿਹੜੇ ਨੇ ਇਸਲਾਮ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਨੇ ਅਤੇ ਉਹ ਵੀ ਅੱਲਾ ਨੂੰ, ਖੁਦਾ ਨੂੰ, ਮੁਸਲਮਾਨ ਭਾਈਚਾਰੇ ਵਾਲੇ ਨੇ, ਤੁਸੀਂ ਵੀ ਹੋ ਤਾਂ ਬੜਾ ਚੰਗਾ ਲੱਗਣਾ ਜੇ ਤੁਸੀਂ ਚੱਲੋਗੇ। ਤੁਹਾਡੀ ਖਿਦਮਤ ਜਿਹੜੀ ਹੈ ਸਾਡੇ ਘਰ ਨਹੀਂ, ਉਸ ਦੌਲਤ ਘਰ ਦੇ ਘਰ ਕਰਾਂਗੇ। ਫਿਕਰ ਨਾ ਕਰੋ ਕਿ ਤੁਸੀਂ ਅੱਲਾ ਨੂੰ, ਖੁਦਾ ਨੂੰ ਮੰਨਦੇ, ਇਸਲਾਮ ਧਰਮ ਨੂੰ ਮੰਨਦੇ। ਰਤਾ ਭਰ ਵੀ ਤੁਹਾਡੇ ਖਾਣੇ ਪੀਣੇ ਦੇ ਵਿੱਚ, ਤੁਹਾਡੇ ਧਰਮ ਦੇ ਵਿੱਚ, ਤੁਹਾਡੇ ਰਹਿਣੇ ਸਹਿਣੇ ਦੇ ਵਿੱਚ ਰਤਾ ਭਰ ਵੀ ਤੁਹਾਨੂੰ ਇੱਦਾਂ ਦਾ ਫੀਲ ਨਹੀਂ ਹੋਣ ਦੇਵਾਂਗੇ ਕਿ ਤੁਸੀਂ ਇਸਲਾਮ ਧਰਮ ਦੇ ਵਿੱਚ ਨਹੀਂ ਆਏ।
ਤਾਂ ਤੁਹਾਨੂੰ ਲੱਗੇਗਾ ਕਿ ਅਸੀਂ ਆਪਣੇ ਦਰਗਾਹ ਤੇ ਆ ਗਏ ਹਾਂ, ਇੱਦਾਂ ਦਾ ਤੁਹਾਨੂੰ ਫੀਲ ਕਰਾਵਾਂਗੇ। ਚਲੋ, ਉਹ ਰਾਏ ਬੁਲਾਰ ਜੀ ਕਹਿਣ ਲੱਗਾ, ਜਦ ਮੈਂ ਹੀ ਉਹਨਾਂ ਨੂੰ ਖੁਦਾ ਮੰਨ ਲਿਆ, ਮੈਂ ਹੀ ਉਹਨਾਂ ਨੂੰ ਰੱਬ ਮੰਨ ਲਿਆ, ਤਾਂ ਰੱਬ ਦੇ ਕੋਲ ਜਾ ਕੇ ਵੀ ਮੈਂ ਥਾਂ ਵੇਖਾਂਗਾ, ਰੱਬ ਦੇ ਕੋਲ ਜਾ ਕੇ ਵੀ ਮੈਂ ਵੇਖਾਂਗਾ ਕਿ ਮੈਂ ਖਾਣਾ, ਮੈਂ ਆਹ ਖਾਣਾ ਹੈ, ਆਹ ਪਸੰਦ ਕਰਨਾ। ਜਦੋਂ ਖੁਦਾ ਦੇ ਕੋਲ ਹੀ ਪਹੁੰਚ ਗਿਆ, ਖੁਦਾ ਮੰਨਦਾ ਤੁਹਾਡੇ ਪੁੱਤਰ ਨੂੰ। ਤਾਂ ਇੱਦਾਂ ਕਾਫੀ ਗੱਲਾਂ ਉਹਨਾਂ ਦੀਆਂ ਵਿਚਾਰਾਂ ਹੋਈਆਂ ਸੀ। ਤਾਂ ਹੁਣ ਰਸਤੇ ਦੇ ਵਿੱਚ ਚੱਲਦੇ ਜਾ ਰਹੇ ਨੇ, ਸੁਲਤਾਨਪੁਰ ਪਹੁੰਚੇ ਨੇ, ਨਾਨਕੀ ਜੀ ਨੂੰ ਮਿਲੇ ਨੇ, ਬੜਾ ਚਾਅ ਚੜ੍ਹਿਆ ਨਾਨਕੀ ਨੂੰ। ਉਹਨਾਂ ਦੀ ਗੱਲਬਾਤ ਹੋ ਰਹੀ ਹੈ, ਮਤਲਬ ਘਰ ਦੇ ਵਿੱਚ ਗਏ ਨੇ ਬੇਬੇ ਨਾਨਕੀ ਜੀ ਨੂੰ ਕਿਤਨਾ ਚਾਅ ਹੈ। ਆਓ ਕਵੀ ਜੀ ਬੜੇ ਪ੍ਰੇਮ ਸਹਿਤ ਆਪਾਂ ਸਰਵਣ ਕਰੀਏ।
ਮਿਲ ਸਭ ਹਿਨ ਸੋ ਆਨੰਦ ਦੀਨਾ।
ਤਾਂ ਜਦੋਂ ਗੱਡੇ ਗਏ ਨੇ, ਬੂਹੇ ਦੇ ਮੂਹਰੇ ਖੜ੍ਹੇ ਨੇ ਜਾ ਕੇ, ਸਾਰੇ ਉਤਰੇ ਨੇ, ਸਾਰੇ ਨਗਰ ਨੇ ਵਧਾਈਆਂ ਦਿੱਤੀਆਂ ਨੇ। ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਿਤਾ ਜੀ ਆ ਗਏ, ਉਹਨਾਂ ਦਾ ਪਰਿਵਾਰ ਆ ਗਿਆ, ਉਹਨਾਂ ਦੇ ਨਾਨਕਿਆਂ ਤੋਂ ਮਤਲਬ ਸਾਰਿਆਂ ਨੇ ਵਧਾਈਆਂ ਦਿੱਤੀਆਂ ਨੇ। ਬੇਬੇ ਨਾਨਕੀ ਜੀ ਨੂੰ ਪਤਾ ਲੱਗਿਆ ਮੇਰੇ ਪਿਤਾ ਜੀ ਆਏ ਨੇ, ਉਹਨਾਂ ਨੂੰ ਬੜਾ ਚਾਅ ਚੜ੍ਹਿਆ, ਜੱਫੀਆਂ ਪਾ ਪਾ ਕੇ ਬੇਬੇ ਨਾਨਕੀ ਜੀ ਮਿਲਦੇ ਨੇ, ਬੜੇ ਆਨੰਦ ਦੇ ਨਾਲ ਖੈਰ ਸੁੱਖ ਮੰਗਲ ਪੁੱਛਦੇ ਆ, ਘਰ ਪਰਿਵਾਰ ਦੀ ਤੰਦਰੁਸਤੀ ਦੀ। ਇੱਦਾਂ ਬੇਬੇ ਨਾਨਕੀ ਜੀ ਕੱਲੇ ਕੱਲੇ ਜਣੇ ਨੂੰ ਮਿਲ ਰਹੇ ਹਨ।
ਜਥਾ ਉਚਿਤ ਤਿਉ ਆਦਰ ਕੀਨਾ।
ਤਾਂ ਜਦੋਂ ਸਾਰਾ ਜਥਾ, ਕਹਿੰਦੇ ਨੇ ਜਿਹੜੇ ਸਾਰੇ ਗਏ ਸੀ, ਚੌਵੀ ਪੱਚੀ ਜਣੇ ਗਏ ਸੀ, ਤਾਂ ਜਦੋਂ ਸਾਰੇ ਜਣੇ ਅੰਦਰ ਬਹਿ ਗਏ ਜਾ ਕੇ ਬੇਬੇ ਨਾਨਕੀ ਜੀ ਨੇ ਅੰਦਰ ਬਹਾਇਆ, ਸਾਰਿਆਂ ਦੇ ਲਈ ਮੰਨ ਲਓ ਬੇਬੇ ਨਾਨਕੀ ਜੀ ਨੇ ਮੰਜੇ ਡਾਏ ਗਏ, ਉਹਨਾਂ 'ਤੇ ਸੋਹਣੀਆਂ ਗਦੈਲੇ ਚਟਾਈਆਂ ਚਾਦਰਾਂ ਵਿਛਾਈਆਂ ਗਈਆਂ ਕਿ ਸਾਡੇ ਘਰ ਮਹਿਮਾਨ ਆਏ ਨੇ, ਮੇਰੇ ਲਾਡਲੇ ਵੀਰ ਦਾ ਵਿਆਹ ਹੈ, ਤਾਂ ਖੁਸ਼ੀਆਂ ਵਾਲੇ ਦਿਨ ਹੋਣਗੇ, ਕਿਉਂਕਿ ਉਡੀਕ ਇਹਨਾਂ ਦੀ ਸੀ, ਵਿਆਹ ਦਾ ਦਿਨ ਰੱਖਣਾ ਹੈ ਅਤੇ ਮਾਤਾ ਪਿਤਾ ਜੀ ਆ ਗਏ ਨੇ, ਉਹ ਬਸ ਉਡੀਕ ਇਹਨਾਂ ਦੀ ਸੀ। ਬੇਬੇ ਨਾਨਕੀ ਦਾ ਹੁਣ ਚਾਅ ਜਿਹੜਾ ਹੈ ਉਹ ਬੇਬੇ ਨਾਨਕੀ ਤੋਂ ਵੀ ਨਹੀਂ ਚੁੱਕਿਆ ਜਾ ਰਿਹਾ। ਕਰਾਂ ਕੀ ਮੈਂ, ਇਹਨਾਂ ਨੂੰ ਕੁਝ ਖਾਣੇ ਦੇ ਲਈ ਬਣਾਵਾਂ, ਇਹਨਾਂ ਨੂੰ ਇਹਨਾਂ ਨੂੰ ਪੀਣ ਦੇ ਲਈ ਲੈ ਕੇ ਆਵਾਂ। ਇਤਨੇ ਨੂੰ ਗੋਲੀਆਂ ਚਾਕਰੀਆਂ ਬੜੀਆਂ ਸੀ ਕੰਮਕਾਰ ਕਰਨ ਵਾਲੀਆਂ, ਉਹ ਵੀ ਘਰ ਦੇ ਵਿੱਚ ਪਹੁੰਚ ਗਈਆਂ ਨੇ। ਤਾਂ ਬੇਬੇ ਨਾਨਕੀ ਜੀ ਹੁਣ ਸਾਰਿਆਂ ਦੀ ਖੁਸ਼ ਮੰਗਲ ਪੁੱਛਦੇ ਨੇ। ਬੇਬੇ ਨਾਨਕੀ ਨੂੰ ਵੇਖ ਕੇ ਸਾਰੇ ਬੜੇ ਖੁਸ਼ ਹੋ ਰਹੇ ਨੇ। ਇਹ ਬੇਬੇ ਨਾਨਕੀ ਨੂੰ ਆਪਣੇ ਵੀਰ ਦੇ ਵਿਆਹ ਦਾ ਕਿਤਨਾ ਚਾਅ ਹੈ। ਹੁਣ ਗੱਲਾਂ ਬਾਤਾਂ ਕਰਦੇ ਹਨ।
ਆਏ ਬਹਿਰਤੇ ਤਬੈ ਜਰਾਮਾ।
ਤਾਂ ਜਦੋਂ ਧੀ ਰਾਣੀ ਨੂੰ ਮਹਿਤਾ ਕਾਲੂ ਜੀ ਨੇ ਆਪਣੇ ਕੋਲ ਬਹਾਇਆ ਹੈ, ਪੁੱਛਿਆ ਹੈ ਪਰਿਵਾਰ ਕਿਵੇਂ ਹੈ, ਧੀ ਰਾਣੀ ਤੇਰਾ ਕੀ ਹਾਲ ਚਾਲ ਨੇ, ਮੰਨ ਲਓ ਧੀ ਰਾਣੀ ਦੇ ਬਾਰੇ ਪੁੱਛਿਆ, ਮਾਤਾ ਨੇ ਪੁੱਛਿਆ, ਸਾਰੇ ਮੰਨ ਲਓ ਪੁੱਛ ਰਹੇ ਨੇ। ਬੇਬੇ ਨਾਨਕੀ ਜੀ ਬੜੇ ਚਾਵਾਂ ਦੇ ਨਾਲ ਉਹਨਾਂ ਨੂੰ ਦੱਸ ਰਹੇ ਨੇ ਕਿ ਤੁਸੀਂ ਆ ਗਏ, ਬਸ ਤੁਹਾਡੀ ਕਮੀ ਸੀ, ਖੁਸ਼ ਮੰਗਲ ਹੈ, ਹੁਣ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਰੱਬ ਨੇ, ਪਰਮਾਤਮਾ ਨੇ ਸਾਡੀਆਂ ਬੜੀਆਂ ਜ਼ਰੂਰਤਾਂ, ਜਿਹੜੀਆਂ ਬੜੀਆਂ ਲੋੜਾਂ ਨੇ, ਜਿਹੜੀਆਂ ਪੂਰੀਆਂ ਕੀਤੀਆਂ ਨੇ, ਬਸ ਆਹੀ ਅਧੂਰਾ ਸੀ ਕਾਰਜ ਮੇਰੇ ਵੀਰ ਦਾ ਜੋ ਵਿਆਹ ਹੈ, ਹੁਣ ਬੜੇ ਚਾਵਾਂ ਦੇ ਨਾਲ ਕਰਾਂਗੇ। ਇਤਨੇ ਨੂੰ ਗੱਲਾਂ ਕਰ ਰਹੇ ਸੀ, ਜੈ ਰਾਮ ਜੀ ਬਾਹਰ ਗਏ ਹੋਏ ਸੀ, ਭਾਈਆ ਜੀ ਜਵਾਈ ਜੈ ਰਾਮ ਜੀ ਉਹ ਬਾਹਰ ਗਏ ਹੋਏ ਸੀ। ਤਾਂ ਜਦੋਂ ਉਹ ਘਰ ਆਏ ਨੇ ਤਾਂ ਉਹ ਸਾਰਿਆਂ ਨੂੰ ਮਿਲਦੇ ਹਨ।
ਸਭ ਹਿਨ ਸੋ ਮਿਲਉ ਕੀਨ ਪਰਨਾਮਾ।
ਤਾਂ ਇਕਲੌਤੇ ਜਵਾਈ ਭਾਈ ਨੇ ਮਹਿਤਾ ਕਾਲੂ ਜੀ ਦੇ ਅਤੇ ਬੜੇ ਚਾਅ ਦੇ ਨਾਲ ਮਿਲਦੇ ਨੇ ਬੇਬੇ ਨਾਨਕੀ ਜੀ ਨੂੰ। ਸਤਿਕਾਰਯੋਗ ਭਾਈਆ ਜੀ ਨੇ ਜਿਹੜੇ ਇਹ ਜੈ ਰਾਮ ਜੀ ਬੜੇ ਪਿਆਰ ਦੇ ਨਾਲ ਮਿਲਦੇ ਨੇ, ਬੜਾ ਸ ਅਦਬ ਸਤਿਕਾਰ ਕਰਦੇ ਨੇ। ਅਤੇ ਜੈ ਰਾਮ ਜੀ ਬਾਰੇ ਸਾਰੇ ਜਾਣਦੇ ਸੀ ਕਿ ਬੜਾ ਨਰਮ ਦਿਲ ਹੈ, ਬੜਾ ਠੰਡੇ ਸੁਭਾਅ ਦਾ ਹੈ, ਬੜਾ ਨਾਨਕੀ ਦੇ ਨਾਲ ਮੰਨ ਲਓ ਕਦਮ ਦੇ ਕਦਮ ਮਿਲਾ ਕੇ ਚੱਲਣ ਵਾਲਾ ਹੈ। ਤਾਂ ਏਕ ਜੋਤ ਦੋਏ ਮੂਰਤੀ, ਮੰਨ ਲਓ ਇੱਦਾਂ ਦਾ ਉਹਨਾਂ ਦਾ ਸੁਭਾਅ ਸੀ, ਇੱਦਾਂ ਦੀ ਉਹਨਾਂ ਦੇ ਵਿਚਾਰ ਬਣ ਗਏ ਸੀ। ਏਕ ਜੋਤ ਦੋਏ ਮੂਰਤੀ, ਜੋਤ ਮੰਨ ਲਓ ਵਿਚਾਰ ਇੱਕ ਹੋ ਜਾਣ, ਮੂਰਤਾਂ ਬੇਸ਼ੱਕ ਦੋ ਨੇ, ਗੱਲ ਫੇਰ ਬਣਦੀ ਹੈ, ਸਵਰਗ ਹੀ ਫੇਰ ਬਣਦਾ ਜ਼ਿੰਦਗੀ ਦਾ। ਜੇ ਦੋਵੇਂ ਜੀਆਂ ਦੇ ਵਿਚਾਰ ਇੱਕ ਹੁੰਦੇ ਨੇ, ਜਿੱਥੇ ਵੀ ਹੈ ਉਹ ਸਵਰਗ ਬਣ ਜਾਂਦਾ ਹੈ, ਸੱਚਖੰਡ ਬਣ ਜਾਂਦਾ ਹੈ, ਘਰ ਹੀ ਮੰਦਰ ਬਣ ਜਾਂਦਾ ਹੈ, ਘਰ ਹੀ ਗੁਰਦੁਆਰਾ ਬਣ ਜਾਂਦਾ ਹੈ, ਘਰ ਹੀ ਸਭ ਕੁਝ ਬਣ ਜਾਂਦਾ ਜਦੋਂ ਏਕ ਜੋਤ ਦੋਏ ਮੂਰਤੀ ਹੋ ਜਾਂਦੀਆਂ ਨੇ। ਹੁਣ ਸਾਰਿਆਂ ਨੂੰ ਪਤਾ ਸੀ ਕਿ ਇਹ 'ਚ ਏਕ ਜੋਤ ਅੱਗੇ ਦੋਏ ਮੂਰਤੀਆਂ ਨੇ ਇਹ, ਮੰਨ ਲਓ ਵਿਚਾਰ ਇਹਨਾਂ ਦੇ ਇੱਕੋ ਹੀ ਨੇ, ਵਿਚਾਰਾਂ ਦੇ ਨਾਲ ਵਿਚਾਰ ਜਿਹੜੇ ਇਹਨਾਂ ਦੇ ਮਿਲੇ ਨੇ। ਮੰਨ ਲਓ ਬੜਾ ਚਾਅ ਚੜ੍ਹਿਆ ਕਿ ਮੇਰੀ ਧੀ ਰਾਣੀ ਖੁਸ਼ ਹੈ, ਸਾਡੇ ਭਾਈਆ ਜੀ ਖੁਸ਼ ਹਨ।
ਸ੍ਰੀ ਨਾਨਕ ਸੁਨ ਆਵਨ ਕਾਲੂ।
ਤਾਂ ਉਸ ਸਮੇਂ ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਮੋਦੀ ਖਾਨੇ 'ਤੇ ਉਹੀ ਆਪਣਾ ਨਿੱਤ ਦਾ ਕਾਰ ਵਿਹਾਰ ਕਰਦੇ ਨੇ। ਮੰਨ ਲਓ ਮੁਫਲਸ ਆਉਂਦੇ ਨੇ, ਗਰੀਬ ਆਉਂਦੇ ਨੇ, ਉਹਨਾਂ ਨੂੰ ਅਨਾਜ ਵੰਡਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਕਿਸੇ ਨੂੰ ਇਹ ਨਹੀਂ ਪੁੱਛਦੇ ਭਾਈ ਕਿੰਨਿਆਂ ਦੇ ਤੋਲਣਾ ਹੈ, ਕਿੰਨਾ ਕੁ ਤੋਲਣਾ ਹੈ ਅਤੇ ਕਿੰਨੇ ਦਾ ਤੋਲਣਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਬਸ ਤੇਰਾਂ ਰੱਬ ਦਾ ਨਾਂ ਲੈ ਕੇ ਤੋਲਦੇ ਪਏ ਨੇ, ਤੇਰਾਂ ਤੇਰਾਂ। ਤਾਂ ਜਿਤਨੀ ਕੁ ਜ਼ਰੂਰਤ ਹੁੰਦੀ ਅਗਲੇ ਨੂੰ ਬਸ ਚੁੱਕ ਲੈਂਦਾ ਹੈ। ਦਾਤਾ ਜੀ ਨੇ ਵੀ ਨਹੀਂ ਕਿਹਾ ਕਿ ਭਾਈ ਆਹ ਤੇਰਾ ਪੂਰਾ ਹੋ ਗਿਆ ਤੂੰ ਚੁੱਕ ਲੈ। ਜਿੰਨੀ ਕੁ ਜ਼ਰੂਰਤ ਹੁੰਦੀ ਸੀ, ਮਤਲਬ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਿਨਾਂ ਕਹਿਣ ਤੋਂ ਉਹਨਾਂ ਦੇ ਅੰਦਰ ਇਤਨਾ ਧਰਮ ਆ ਗਿਆ ਸੀ, ਇਤਨੀ ਨਰਮ ਦਿਲੀ ਆ ਗਈ ਸੀ, ਜਿਨ੍ਹਾਂ ਨੂੰ ਜਿਤਨੀ ਜ਼ਰੂਰਤ ਹੁੰਦੀ ਸੀ ਉਸ ਤੱਕੜੀ ਤੋਂ, ਉਸ ਪਲੜੇ ਤੋਂ ਉਤਨੀ ਅਨਾਜ, ਉਤਨੀ ਜਿਹੜੀ ਵਸਤੂ ਚਾਹੀਦੀ ਸੀ ਚੁੱਕ ਲੈਂਦੇ ਸੀ। ਦਾਤਾ ਜੀ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਸੀ ਭਾਈ ਤੇਰਾ ਪੂਰਾ ਹੋ ਗਿਆ ਤੂੰ ਚੁੱਕ ਲੈ। ਕਿਉਂਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵਿਸ਼ਵਾਸ ਹੈ ਤਾਂ ਵਿਸ਼ਵਾਸ ਉਹਨਾਂ ਨੂੰ ਵੀ ਹੋਇਆ ਸੀ ਦਾਤਾ ਜੀ ਤੇ। ਕਹਿੰਦੇ ਅੱਜ ਇਹ ਅੱਜ ਨਹੀਂ ਕਿ ਅੱਜ ਹੀ ਵੰਡ ਰਹੇ ਨੇ, ਬੜੇ ਸਮੇਂ ਤੋਂ ਵੰਡ ਰਹੇ ਨੇ, ਘਟ ਗਿਆ ਤਾਂ ਦੁਬਾਰਾ ਆ ਜਾਂਗੇ, ਜੇ ਥੁੜ ਗਿਆ ਦੁਬਾਰਾ ਆ ਜਾਂਗੇ। ਇਤਨਾ ਮੰਨ ਲਓ ਲੋਕਾਂ ਦੇ ਵਿੱਚ ਮੁਹੱਬਤ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਰ ਦਿੱਤੀ ਸੀ ਦਿਲਾਂ ਦੇ ਅੰਦਰ। ਵਿਸ਼ਵਾਸ ਸਭ ਤੋਂ ਵੱਡਾ ਧਰਮ ਵਿਸ਼ਵਾਸ ਨੂੰ ਕਹਿੰਦੇ ਨੇ। ਜੇ ਵਿਸ਼ਵਾਸ ਹੈ ਤਾਂ ਸਾਰੀ ਧਰਮ ਨੇ, ਜੇ ਵਿਸ਼ਵਾਸ ਨਹੀਂ ਹੈ ਤਾਂ ਇਨਸਾਨੀਅਤ ਵੀ ਪੱਲੇ ਨਹੀਂ ਹੈ।
ਫਿਰ ਇਨਸਾਨ ਨਹੀਂ, ਉਹ ਸ਼ੈਤਾਨ ਹੈ ਜੇ ਵਿਸ਼ਵਾਸ ਨਹੀਂ ਹੈ। ਤਾਂ ਹੁਣ ਉਹਨਾਂ ਦੇ ਕੋਲ ਦਾਤਾ ਜੀ ਨੇ ਵਿਸ਼ਵਾਸ ਭਰਿਆ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ, ਤਾਂ ਹੁਣ ਉਹ ਵਿਸ਼ਵਾਸ ਕਰਕੇ ਜਿਤਨੀ ਕੁ ਜ਼ਰੂਰਤ ਹੁੰਦੀ ਦਾਤਾ ਬਸ ਤੋਲੀ ਜਾਂਦੇ ਸੀ। ਕਿਸੇ ਨੂੰ ਦਾਲਾਂ ਚਾਹੀਦਾ, ਕਿਸੇ ਨੂੰ ਚੌਲ ਚਾਹੀਦੇ ਨੇ, ਕਿਸੇ ਨੂੰ ਆਟਾ ਚਾਹੀਦਾ, ਕਿਸੇ ਨੂੰ ਲੂਣ ਮਿਰਚ ਚਾਹੀਦਾ, ਜੋ ਵੀ ਚੀਜ਼ ਚਾਹੀਦੀ ਸੀ ਚਾਹੀਦੀ ਸੀ ਉਸ ਮੋਦੀ ਖਾਨੇ ਤੋਂ ਦਾਤਾ ਜੀ ਤੋਲਦੇ ਜਾਂਦੇ ਸੀ ਅਤੇ ਉਹ ਚੁੱਕਦੇ ਜਾਂਦੇ ਸੀ। ਤਾਂ ਇਤਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੰਨਾਂ ਦੇ ਵਿੱਚ ਕਿਸੇ ਨੇ ਕਿਹਾ ਜਾ ਕੇ, ਕਹਿੰਦੇ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਭੈਣ ਦੇ ਘਰ ਜਾਂ ਤੁਹਾਡੇ ਘਰ ਤੁਹਾਡੇ ਸਤਿਕਾਰਯੋਗ ਪਿਤਾ ਜੀ ਆਏ ਨੇ, ਤੁਹਾਡੇ ਮਾਤਾ ਜੀ ਬੜ ਬੜੇ ਜਿਹੜੇ ਆਏ ਨੇ, ਉਹਨਾਂ ਦੇ ਤੁਹਾਡੇ ਨਾਨਾ ਨਾਨੀ ਜੀ ਆਏ ਨੇ ਤੁਹਾਨੂੰ ਵੇਖਣ, ਤੁਹਾਡੀ ਉਡੀਕ ਹੈ ਕਿ ਤੁਹਾਨੂੰ ਘਰ ਦੇ ਵਿੱਚ ਉਡੀਕ ਰਹੇ ਹਨ।
ਉਠ ਕਰ ਗਮਨੇ ਸਦਨ ਉਤਾਲੂ।
ਤਾਂ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰਾ ਕੰਮ ਕਾਰ ਛੱਡ ਦਿੱਤਾ। ਮਤਲਬ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਰਹਿੰਦੇ ਨੇ ਇੱਥੇ, ਸਭ ਤੋਂ ਪਹਿਲਾਂ ਹਾਲਾਂਕਿ ਕਿਰਤ ਕਹਿੰਦੇ ਨੇ, ਕਿਉਂਕਿ ਕਿਰਤ ਹੀ ਉਹਨਾਂ ਦੀ ਜੋ ਵੰਡ ਰਹੇ ਨੇ, ਕਿਉਂਕਿ ਉਹ ਉੱਥੇ ਨੌਕਰੀ ਕਰਦੇ ਸੀ। ਪਰ ਜਦੋਂ ਰੱਬ ਦਾ ਨਾਂ ਆਉਂਦਾ ਨਾ, ਕਿਰਤ ਵੀ ਪਿੱਛੇ ਰਹਿ ਜਾਂਦੀ ਹੈ। ਫਿਰ ਜਦੋਂ ਰੱਬ ਦਾ, ਖੁਦਾ ਦਾ ਨਾਂ ਆਉਂਦਾ ਪਿੱਛੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਹਾ ਕਿਸੇ ਨੇ ਕਿ ਤੁਹਾਡੇ ਪਿਤਾ ਜੀ ਆਏ ਨੇ, ਉਹ ਕਿਰਤ ਨੂੰ ਵੀ ਪਿੱਛੇ ਛੱਡ ਦਿੱਤਾ ਉਹਨਾਂ ਨੇ। ਮਤਲਬ ਤਰਜੀਹ ਕਿਹਨੂੰ ਦਿੱਤੀ ਉਹਨਾਂ ਨੇ? ਮਾਤਾ ਪਿਤਾ ਨੂੰ ਦਿੱਤੀ ਕਿ ਸਾਰੇ ਕੰਮ ਕਾਰ ਪਿੱਛੇ ਨੇ, ਸਭ ਤੋਂ ਪਹਿਲਾਂ ਮਾਤਾ ਪਿਤਾ ਦਾ ਸਤਿਕਾਰ ਜ਼ਰੂਰੀ ਹੈ। ਕਿਰਤ ਵੀ ਫੇਰ ਹੀ ਵਫਾ ਕਰਦੀ ਹੈ ਜੇ ਘਰ ਦੇ ਵਿੱਚ ਮਾਤਾ ਪਿਤਾ ਦਾ ਸਤਿਕਾਰ ਹੈ। ਕੰਮਕਾਰ ਹੀ ਫੇਰ ਹੀ ਸੋਹਣਾ ਲੱਗਦਾ ਜੇ ਘਰ ਦੇ ਵਿੱਚ ਸਤਿਕਾਰ ਹੈ। ਤਾਂ ਉਹਨਾਂ ਨੇ ਪਹਿਲਾਂ ਵੀ ਗਏ ਸੀ, ਮਤਲਬ ਪਹਿਲਾਂ ਵੀ ਉਹਨੇ ਇੱਦਾਂ ਕੀਤਾ ਸੀ ਦਾਤਾ ਜੀ ਨੇ। ਤਾਂ ਹੁਣ ਸਾਰਾ ਪਰਿਵਾਰ ਆਇਆ, ਸਭ ਕੁਝ ਛੱਡ ਕੇ ਵਿੱਚ ਹੀ ਜਾਂਦੇ ਜਾਂਦੇ ਆਵਾਜ਼ ਲਾ ਕੇ ਗਏ ਨੇ, ਸਾਮੀ ਭਾਈ ਵਾਲੇ ਆ, ਹੁਣ ਤੇਰਾ ਹੈ ਮੋਦੀ ਖਾਨਾ, ਜਿਵੇਂ ਮਰਜ਼ੀ ਵੰਡ, ਮੈਂ ਚੱਲਿਆ। ਇੱਦਾਂ ਜਾਂਦੇ ਭੱਜਦੇ ਭੱਜੇ ਨੇ ਉੱਥੋਂ ਕਿ ਸਤਿਕਾਰਯੋਗ ਮੇਰੇ ਮਾਤਾ ਜੀ ਆਏ ਨੇ, ਮੇਰੇ ਪਿਤਾ ਜੀ ਆਏ ਨੇ। ਉਹਨਾਂ ਨੂੰ ਬੜਾ ਚਾਅ ਚੜ੍ਹਿਆ ਅਤੇ ਉੱਥੋਂ ਉਹ ਦੌੜ ਕੇ ਘਰ ਦੇ ਵੱਲ ਆ ਰਹੇ ਹਨ।
ਧਾਰਿਓ ਪਦ ਪੰਕਜ ਪਰ ਸੀਸਾ।
ਤਾਂ ਜਦੋਂ ਆਏ ਨੇ ਨਾ ਸਾਰਿਆਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਮਹਿਤਾ ਕਾਲੂ ਨੂੰ ਮਿਲੇ ਨੇ। ਦਾਤਾ ਜੀ ਦੇ ਪਿਤਾ ਜੀ ਸਤਿਕਾਰਯੋਗ ਮੰਜੇ ਤੇ ਬੈਠੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡਾ ਲਾਲ ਆਇਆ, ਜੱਫੀ ਪਾਉਣ ਦੇ ਲਈ ਮੰਜੇ ਤੋਂ ਖਲੋਏ ਨੇ ਕਿ ਮੇਰੇ ਪੁੱਤਰ ਨੂੰ ਗਲਵੱਕੜੀ ਦੇ ਵਿੱਚ ਲਾਵਾਂ, ਪਰ ਪੁੱਤਰ ਜੀ ਚਰਨਾਂ ਤੇ ਲੰਮੇ ਪੈ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪਿਤਾ ਜੀ ਨੂੰ ਬੰਦਨਾ ਕਰਦੇ ਪਏ ਨੇ, ਨਮਸਕਾਰ ਕਰਦੇ ਨੇ।
ਦੀਨੀ ਕਾਲੂ ਅਧਿਕ ਅਸੀਸਾ।
ਪਰ ਪਿਤਾ ਜੀ ਸੀ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਹਿਤਾ ਕਾਲੂ ਜੀ, ਤਾਂ ਉਹਨਾਂ ਨੇ ਦਾਤਾ ਜੀ ਨੂੰ ਪੈਰਾਂ ਤੋਂ ਚੁੱਕਿਆ, ਗਲਵੱਕੜੀ ਦੇ ਵਿੱਚ ਲਿਆ, ਕਹਿੰਦੇ ਪੁੱਤਰ ਜੀ ਤੁਹਾਡੀ ਥਾਂ ਇੱਥੇ ਹੈ।
ਸਤਿਕਾਰ ਅਦਬ ਕਰਦੇ ਹੋ, ਸਦਕੇ ਜਾਵਾਂ ਮੇਰੇ ਲਾਲ ਤੇ। ਅਨੇਕਾਂ ਅਸੀਸਾਂ ਦਿੱਤੀਆਂ, ਕਹਿੰਦੇ ਜਿਵੇਂ ਤੇਰਾ ਕੰਮਕਾਰ ਪੁੱਤਰ ਜੀ ਤੂੰ ਚਲਾਇਆ ਹੈ ਅਤੇ ਮੈਂ ਤੇਰੇ ਤੇ ਇਤਨਾ ਮਾਣ ਕਰਦਾ, ਤੇਰੇ ਇਸ ਕਿਰਤ ਤੇ ਜੋ ਵੀ ਤੂੰ ਕਰਦਾ ਤੇਰੇ ਤੇ ਇਤਨਾ ਮਾਣ ਹੈ। ਜ ਜਦੋਂ ਰਸਤੇ ਦੇ ਵਿੱਚ ਆ ਰਹੇ ਸੀ ਨਾ, ਸਾਰੇ ਕਹਿੰਦੇ ਸੀ, ਜਿਹਨੂੰ ਪਤਾ ਲੱਗਦਾ ਸੀ ਉਹ ਵੇਖੋ ਨਾਨਕ ਦੇ ਪਿਤਾ ਜੀ ਜਾ ਰਹੇ ਨੇ, ਨਾਨਕ ਦੇ ਮਾਤਾ ਜੀ ਜਾ ਰਹੇ ਨੇ। ਜਿਹੜਾ ਸੁਲਤਾਨਪੁਰ ਦੇ ਵਿੱਚ ਅਨਾਜ ਵੰਡ ਰਹੇ ਆ ਨਾ ਮੋਦੀ ਖਾਨੇ ਤੇ, ਉਹਨਾਂ ਦੇ ਮਾਤਾ ਪਿਤਾ ਜਾ ਰਹੇ ਨੇ। ਪੁੱਤਰ ਜੀ ਬੜਾ ਮਾਣ ਮਹਿਸੂਸ ਹੁੰਦਾ ਸੀ ਜਦੋਂ ਲੋਕ ਯਾਦ ਕਰਦੇ ਸੀ, ਲੋਕ ਸਲਾਮ ਕਰਦੇ ਸੀ। ਕਹਿੰਦੇ ਉਸ ਅੱਲਾ ਦੇ ਰੂਪ ਦੇ, ਉਸ ਪਰਮਾਤਮਾ ਦੇ ਰੂਪ ਦੇ, ਉਸ ਰੱਬ ਦੇ ਰੂਪ ਦੇ, ਕਹਿੰਦੇ ਤੁਸੀਂ ਪਿਤਾ ਹੋ, ਧੰਨ ਹੋ ਤੁਸੀਂ, ਤੁਹਾਡੇ ਘਰ ਇੱਦਾਂ ਦੇ ਪੁੱਤਰ ਨੇ ਜਨਮ ਲਿਆ। ਬੜੀ ਦੁਨੀਆ ਹੈ ਜਿਹੜੀ ਮਤਬਲ ਦੀ ਹੈ, ਇਹ ਤਾਂ ਲੋਕ ਦੁਨੀਆ ਹੈ ਲੋਕਾਂ ਦੇ ਖੂਨ ਚੂਸ ਲੈਂਦੀ ਹੈ। ਤਾਂ ਮੋਦੀ ਖਾਨੇ ਤੇ ਰਹਿ ਕੇ ਉੱਥੇ ਕੀ ਕੁਝ ਨਹੀਂ ਬਣਾ ਸਕਦਾ ਤੁਹਾਡਾ ਲਾਲ, ਵੱਡਿਆਂ ਨੇ ਬਣਾਇਆ ਹੈ ਮੋਦੀ ਖਾਨਾ। ਉਸ ਸਮੇਂ ਇੱਕ ਹੱਟ ਰਹਿ ਗਈ ਸੀ ਜਦੋਂ ਦਾਤਾ ਜੀ ਲੱਗੇ ਸੀ, ਹੱਟ ਸੀ, ਦੁਕਾਨ ਸੀ, ਪਰ ਜਦੋਂ ਦਾਤਾ ਜੀ ਲੱਗੇ ਨੇ ਇੱਕ ਖਾਨਾ ਬਣਾ ਦਿੱਤਾ, ਖਾਨ ਬਣਾ ਦਿੱਤਾ ਉਹਨੂੰ। ਪਹਿਲਾਂ ਤਾਂ ਉਹੀ ਸੀ ਨਾ ਜਿਹੜਾ ਵੀ ਆਇਆ, ਬਸ ਜਿਹਦਾ ਦਾਅ ਲੱਗਦਾ ਸੀ ਲਾਈ ਜਾਂਦੇ ਸੀ, ਬਸ ਦਾਅ ਲਾਉਣ ਦੇ ਲਈ ਹੈ ਨਾ। ਅਤੇ ਜਦੋਂ ਸਰਕਾਰੀ ਨੌਕਰੀ ਹੁੰਦੀ ਹੈ ਜ਼ਿਆਦਾਤਰ ਤਾਂ ਸੰਗਤ ਦੀ ਦਾ ਹਰ ਇੱਕ ਕੋਈ ਚਾਹੁੰਦਾ ਕਿ ਵਿਰਲਾ ਹੀ ਹੁੰਦਾ ਜਿਹੜਾ ਧਰਮੀ ਹੁੰਦਾ ਇਨਸਾਨ, ਕਿ ਇਤਨੀ ਮੈਨੂੰ ਤਨਖਾਹ ਮਿਲਦੀ ਜਾਏ, ਇਤਨਾ ਕੁਝ ਮਿਲਦਾ, ਮੈਂ ਓਨਾ ਕੰਮ ਤਾਂ ਕਰਾਂ ਸਹੀ ਨਾ। ਇਹ ਕੋਈ ਵਿਰਲਾ ਹੀ ਹੁੰਦਾ ਜਿਹੜਾ ਇੱਦਾਂ ਸੋਚ ਕੇ ਕਰਦਾ, ਨਹੀਂ ਤਾਂ ਸਾਰੇ ਇੱਦਾਂ ਹੀ ਨੇ, ਰੱਬ ਦਾ ਨਾਂ ਹੀ ਹੈ। ਤਾਂ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਿਫਤ ਕਿਉਂ ਹੈ? ਤਾਂ ਹੀ ਸਿਫਤ ਹੈ ਨਾ। ਪਹਿਲਾਂ ਪਹਿਲਾਂ ਦਾ ਸਮਾਂ ਵੀ ਉਹਨਾਂ ਨੇ ਹੰਢਾਇਆ, ਹੁਣ ਦਾਤਾ ਜੀ ਆਏ ਨੇ, ਉਹ ਵੀ ਸਮਾਂ ਹੰਢਾ ਰਹੇ ਨੇ। ਹੁਣ ਸਿਫਤਾਂ ਜ਼ਰੂਰੀ ਨਹੀਂ ਕਿ ਜਿਹੜਾ ਅਨਾਜ ਲੈ ਕੇ ਜਾਂਦਾ ਸਿਫਤਾਂ ਉਹ ਕਰਦੇ ਨੇ, ਸਿਫਤਾਂ ਉਹ ਵੀ ਕਰਦੇ ਨੇ ਜਿਹੜੇ ਮੁਫਲਸ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਦੇ ਕੋਲ ਸਮਰੱਥਾ ਨਹੀਂ ਸੀ, ਆਪਣਾ ਘਰ ਦਾ ਗੁਜ਼ਾਰਾ ਚੱਲਦਾ ਸੀ, ਪਰ ਕਿਸੇ ਨੂੰ ਵੇਖ ਕੇ ਦਰਦ ਜ਼ਰੂਰ ਹੁੰਦਾ ਸੀ, ਰੱਬ ਪਰਮਾਤਮਾ ਜੀ ਕਿਤੇ ਹੈਗੇ ਹੋ ਤਾਂ ਇਹਨਾਂ ਦਾ ਵੀ ਕੋਈ ਖਾਣ ਦਾ ਪ੍ਰਬੰਧ ਕਰ ਦਿਓ, ਸਾਡੇ ਕੋਲ ਤਾਂ ਨਹੀਂ ਇਤਨਾ, ਸਾਡੇ ਘਰ ਦੇ ਗੁਜ਼ਾਰਾ ਚੱਲਦਾ, ਸਾਡੇ ਕੋਲ ਤਾਂ ਵਸਤਰ ਨਹੀਂ ਕਿ ਅਸੀਂ ਕਿਸੇ ਨੂੰ ਦੇ ਦੇਈਏ, ਕੋਈ ਭੇਜ ਖੁਦਾ ਦਾ ਫਰਿਸ਼ਤਾ ਇੱਦਾਂ, ਕੋਈ ਭੇਜ ਰੱਬ ਦਾ ਫਰਿਸ਼ਤਾ ਇੱਦਾਂ। ਬੜੀਆਂ ਅਰਜ਼ੋਈਆਂ ਲੋਕ ਕਰਦੇ ਸੀ। ਤਾਂ ਹੁਣ ਉਹ ਅਰਜ਼ੋਈਆਂ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਪਹੁੰਚੇ ਨੇ। ਹੁਣ ਦਾਤਾ ਜੀ ਦੀ ਸਿਫਤ ਤਾਂ ਆਪਣੇ ਆਪ ਹੀ ਹੋਣੀ ਹੈ। ਬਾਕੀ ਜੋ ਦਾਤਾ ਜੀ ਨੇ ਕੰਮ ਕੀਤੇ ਤਾਂ ਰਹਿੰਦੀ ਦੁਨੀਆ ਤੱਕ ਹੁਣ ਤੱਕ ਯਾਦ ਹੋ ਰਹੇ ਨੇ ਕਿ ਇੱਦਾਂ ਦਾ ਕਿਰਤ ਕਰਨੀ ਚਾਹੀਦੀ ਹੈ ਇਨਸਾਨ ਨੂੰ। ਹਾਲਾਂਕਿ ਕਿਰਤ ਦਾਤਾ ਜੀ ਨੇ ਕੀਤੀ ਹੈ, ਤਿੰਨ ਵਾਰ ਮੰਨ ਲਓ ਲੇਖਾ ਜੋਖਾ ਦਾਤਾ ਜੀ ਨੇ ਕੀਤਾ ਹੈ, ਦੋ ਵਾਰ ਤਾਂ ਪਹਿਲਾਂ ਹੋਇਆ, ਹੁਣ ਤੀਜੀ ਵਾਰ ਵੀ ਅੱਗੇ ਹੋਣਾ ਹੈ। ਤਾਂ ਦਾਤਾ ਜੀ ਦਾ ਵਧਿਆ ਅਤੇ ਨਾ ਦਾਤਾ ਜੀ ਨੇ ਲਿਆ ਕਿ ਮੈਨੂੰ ਦੇ ਦਿਓ।
ਇੱਕ ਸੌ ਪੈਂਤੀ ਰਜਤ ਪਣ ਵਧੇ ਨੇ ਦਾਤਾ ਜੀ ਦੇ, ਲਿਆ ਨਹੀਂ ਕਿ ਮੈਨੂੰ ਦੇ ਦਿਓ ਭਈ ਮੇਰੇ ਨੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਦੀ ਸਿਫਤ ਜਿਹੜੀ ਆਪੇ ਹੋਣੀ ਹੈ, ਹੁਣ ਸਿਫਤ ਹੋ ਰਹੀ ਹੈ। ਰਾਏ ਬੁਲਾਰ ਜੀ ਨੂੰ ਜਦੋਂ ਮਿਲੇ ਨਾ ਪੁੱਤਰ ਜੀ ਗਲਵੱਕੜੀ ਪਾ ਕੇ, ਬੜਾ ਸਕੂਨ ਮਿਲਿਆ ਆਪਣੇ ਲਾਲ ਨੂੰ ਗਲ ਗਲਵੱਕੜੀ ਦੇ ਵਿੱਚ ਲੈ ਕੇ।
ਸੁੰਗਤ ਮਸਤਕ ਭਰ ਭਰ ਕੌਰੀ।
ਸੁੰਦਕ, ਸੁੰਗਕ ਕਹਿੰਦੇ ਨੇ ਜਿਸ ਤਰ੍ਹਾਂ ਮੱਥੇ ਨੂੰ ਚੁੰਮਣਾ। ਪਿਤਾ ਜੀ ਕਦੇ ਹੱਥ ਨੂੰ ਚੁੰਮਦੇ ਨੇ ਆਪਣੇ ਲਾਲ ਦੇ, ਕਦੇ ਮੱਥੇ ਨੂੰ ਚੁੰਮਦੇ ਨੇ, ਕਦੇ ਵਾਰ-ਵਾਰ ਗਲਵੱਕੜੀ ਦੇ ਵਿੱਚ ਲੈਂਦੇ ਨੇ, ਭਰਦੇ ਨੇ ਭੂਰੀ, ਕਿ ਉਹਨਾਂ ਦਾ ਜਿਹੜਾ ਮਿਲਣ ਹੈ ਨਾ ਦਾਤਾ ਜੀ ਨੂੰ ਵੇਖ ਕੇ ਜਾਂ ਮਨ ਨਹੀਂ ਭਰ ਰਿਹਾ ਹੈ ਪਿਤਾ ਜੀ ਨੇ, ਪਰ ਉਹਨਾਂ ਦੀ ਜਿਹੜੀ ਸਿਫਤ ਸੀ ਨਾ, ਉਹ ਸਿਫਤ ਨੂੰ ਸੁਣ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਵਾਰ-ਵਾਰ ਗਲਵੱਕੜੀ ਪਾਉਂਦੇ ਨੇ, ਮੇਰੇ ਲਾਲ ਦੀ ਇਤਨੀ ਸਿਫਤ ਹੁੰਦੀ ਹੈ, ਮੈਂ ਵੀ ਵੇਖਾਂ, ਮੈਂ ਵੀ ਨਿਹਾਰਾਂ ਮੇਰੇ ਲਾਲ ਨੂੰ। ਕਦੇ ਮੱਥਾ ਚੁੰਮਦੇ ਨੇ, ਕਦੇ ਗਲਵੱਕੜੀ ਦੇ ਵਿੱਚ ਲੈਂਦੇ ਹਨ।
ਪਿਕ ਹੈ ਮੁਖ ਕੋ ਸਭ ਸੁਖ ਠੌਰੀ।
ਤਾਂ ਉਸ ਸਮੇਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸੀ, ਸਾਰਿਆਂ ਦਾ ਧਿਆਨ ਇੱਧਰ ਹੋਇਆ, ਸਾਰੇ ਵੇਖ ਰਹੇ ਨੇ ਇੱਕ ਦਾਤਾ ਜੀ ਦਾ ਵਿਆਹ, ਸਾਰਿਆਂ ਦਾ ਧਿਆਨ ਹੋਇਆ, ਸਾਰੇ ਵੇਖ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ।
ਪਰਮ ਪ੍ਰੇਮ ਪੁਲਕਾਵਲ ਅੰਗਾ।
ਤਾਂ ਸਾਰੇ ਜਣੇ ਨੇ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਰੇ ਜਣਿਆਂ ਨੇ ਕੱਲੇ ਕੱਲੇ ਜਣੇ ਨੇ ਗਲਵੱਕੜੀ ਪਾਈ ਹੈ, ਗਲਵੱਕੜੀ ਪਾ ਕੇ ਦਾਤਾ ਜੀ ਨੂੰ ਮਿਲੇ ਹਨ।
ਕਰਤ ਪਿਆਰ ਉਰ ਸੰਗ ਉਮੰਗਾ।
ਤਾਂ ਸਾਰੇ ਜਣੇ ਨੇ ਨਾ ਜਿਹੜੇ ਕਰਤ ਪਿਆਲ ਮੰਨ ਲਓ ਸਾਰੇ ਜਿਹੜੇ ਨੇ ਮਿਲ ਕੇ ਨਾ ਇੱਕੋ ਹੀ ਗੱਲ ਕਹਿੰਦੇ ਹਨ।
ਦੋਹਰਾ। ਗਤ ਦਾਨੀ ਪੂਜਤ ਪਏ, ਭਨੋ ਜਨਕ ਸਮਝਾਏ।
ਤਾਂ ਜਦੋਂ ਸਾਰੇ ਮਿਲਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਸਾਰੇ ਕਹਿੰਦੇ ਨੇ ਸਾਡਾ ਲਾਲ ਧੰਨ ਹੈ, ਧੰਨ ਹੈ ਸਾਡੇ ਲਾਲ ਦੀ ਕਮਾਈ। ਅਤੇ ਧੰਨ ਨੇ ਜਨਕ ਜਿਨ੍ਹਾਂ ਨੇ ਜਣੇ ਆ, ਮਤਲਬ ਜਿਨ੍ਹਾਂ ਨੇ ਮਾਤਾ ਤ੍ਰਿਪਤਾ ਜੀ, ਪਿਤਾ ਮਹਿਤਾ ਕਾਲੂ ਜੀ, ਧੰਨ ਨੇ ਇਹ ਜਿਨ੍ਹਾਂ ਨੇ ਐਸੇ ਲਾਲ ਨੂੰ ਜਨਮ ਦਿੱਤਾ ਹੈ। ਨਾਨਾ ਨਾਨੀ ਵੀ ਕਹਿੰਦੇ ਨੇ ਧੰਨ ਨੇ, ਧੰਨ ਅਸੀਂ ਹੋ ਗਏ ਹਾਂ ਕਿ ਸਾਡੇ ਨਾਲ ਇਹਨਾਂ ਦਾ ਰਿਸ਼ਤਾ ਬਣਿਆ ਹੈ, ਸਾਡੇ ਘਰ ਇਹਨੇ ਜਨਮ ਲਿਆ, ਸਾਡੇ ਦੋਹਤੇ ਬਣੇ ਨੇ, ਬੜਾ ਉਹਨਾਂ ਨੂੰ ਚਾਅ ਚੜ੍ਹਿਆ ਹੈ। ਤਾਂ ਹੁਣ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਰੇ ਇਕੱਲੇ ਇਕੱਲੇ ਜਣੇ ਮਿਲੇ ਨੇ, ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਸਾਰਿਆਂ ਨੂੰ ਪੁੱਛ ਰਹੇ ਹਨ।
ਸਮਝਾਏ ਤਨ ਅਨ ਮਨ, ਆਨੰਦ ਹੈ ਤਲਬੰਡੀ ਮੇਰਾਏ।
ਤਾਂ ਹੁਣ ਸਾਰਿਆਂ ਨੂੰ ਮਿਲ ਕੇ ਜਿਵੇਂ ਪਿਆਰ ਹੈ ਨਾ ਰਾਏ ਬੁਲਾਰ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਉਵੇਂ ਪਿਆਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਦੇ ਨੇ ਰਾਏ ਬੁਲਾਰ ਨੂੰ। ਤਾਂ ਜਦੋਂ ਸਾਰਿਆਂ ਦੀ ਘਰ ਪਰਿਵਾਰ ਦੀ ਸੁੱਖ ਸ਼ਾਂਤ ਪੁੱਛੀ ਹੈ, ਨਗਰ ਦੀ ਸੁੱਖ ਸ਼ਾਂਤ ਪੁੱਛੀ ਹੈ, ਤਾਂ ਪਿਤਾ ਜੀ ਨੂੰ ਪੁੱਛਦੇ ਨੇ, ਕਹਿੰਦੇ ਪਿਤਾ ਜੀ ਰਾਏ ਬੁਲਾਰ ਜੀ ਦਾ ਕੀ ਹਾਲ ਹੈ?
ਰਾਏ ਬੁਲਾਰ ਜੀ ਸੁੱਖ ਸ਼ਾਂਤ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਪੈਸ਼ਲ ਮਲੋ ਰਾਏ ਬੁਲਾਰ ਨੂੰ ਪੁੱਛਿਆ, ਕਿਉਂਕਿ ਰਾਏ ਬੁਲਾਰ ਦੀ ਸਭ ਤੋਂ ਜ਼ਿਆਦਾ ਰਾਏ ਭਾਈ ਦੀ ਤਲਵੰਡੀ ਦੇ ਵਿੱਚ ਮੁਹੱਬਤ ਜਿਹੜੀ ਹੈ ਰਾਏ ਬੁਲਾਰ ਜੀ ਕਰਦੇ ਸੀ। ਇੱਕ ਰੁਤਬਾ ਉਹਦੇ ਕੋਲ, ਇੱਕ ਅਹੁਦਾ ਉਹਦੇ ਕੋਲ, ਉਮਰ ਦਾ ਵੀ ਤਕਾਜ਼ਾ ਨਹੀਂ, ਉਮਰ ਵੀ ਬਜ਼ੁਰਗ ਸੀ। ਦਾਤਾ ਜੀ ਦੀ ਅਠਾਰਾਂ ਕੁ ਸਾਲ ਦੀ ਉਮਰ ਹੈ ਅਤੇ ਉਹ ਬਜ਼ੁਰਗ ਸੀ, ਪਰ ਫਿਰ ਵੀ ਇਤਨੀ ਮੁਹੱਬਤ ਕਰਦਾ ਸੀ ਕਿ ਮੇਰੇ ਵੱਲੋਂ ਚਰਨ ਸਪਰਸ਼ ਕਰੇ ਉਹਨਾਂ ਨੂੰ, ਕਿ ਮੈਂ ਬਸ ਮੇਰੇ ਵੱਲੋਂ ਹੋ ਜਾਏਗਾ। ਆਪਣੇ ਸੇਵਕ ਨੂੰ ਕਹਿ ਦਿਓ, ਕਿਸੇ ਨੂੰ ਕਹਿ ਦਿਓ ਕਿ ਆ ਨਾਨਕ, ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਵੱਲੋਂ ਚਰਨ ਸਪਰਸ਼ ਨੇ, ਕਿਉਂਕਿ ਪਿਤਾ ਤਾਂ ਹੁਣ ਪੁੱਤਰ ਦੇ ਪੈਰੀ ਹੱਥ ਨਹੀਂ ਲਾਉਣ ਲੱਗਿਆ ਅਤੇ ਨਾ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਾਉਣ ਦਿੰਦੇ ਤਾਂ। ਤਾਂ ਉਹ ਕਹਿੰਦੇ ਨੇ ਕਿਸੇ ਸੇਵਕ ਨੂੰ ਕਹਿ ਦਿਓ ਕਿ ਰਾਏ ਬੁਲਾਰ ਨੇ ਕਿਹਾ। ਹੁਣ ਰਾਏ ਬੁਲਾਰ ਦੇ ਬਾਰੇ ਪੁੱਛਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਨਗਰ ਬਾਰੇ ਪੁੱਛਿਆ ਕਿ ਤੁਸੀਂ ਦੱਸੋ ਪਿਤਾ ਜੀ, ਸਮਝਾਏ ਤਨ ਅਨਾਮ ਮਨ ਅਨੰਦ ਹੈ ਤਲਵੰਡੀ ਮੇਰਾ ਏ। ਸਾਨੂੰ ਸਮਝਾਉਣਾ ਕਰੋ, ਮਤਲਬ ਦੱਸਣਾ ਕਰੋ, ਸੁਖ ਮੰਗਲ ਹੈ ਆਨੰਦ ਤਲਵੰਡੀ ਦੇ ਵਿੱਚ, ਸਾਡੇ ਨਗਰ ਦੇ ਵਿੱਚ ਸੁਖ ਮੰਗਲ ਹੈ, ਰਾਏ ਬੁਲਾਰ ਜੀ ਆਨੰਦ ਦੇ ਵਿੱਚ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ। ਹੁਣ ਇੱਦਾਂ ਪੁੱਛਿਆ ਹੈ, ਹੁਣ ਅੱਗੇ ਪਿਤਾ ਜੀ ਉਹਨਾਂ ਨੂੰ ਜਵਾਬ ਦੇਣਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।